ਬਹੁਤ ਵੱਡੀ ਖਬਰ ਆ, ਜਿਵੇਂ ਕਿ ਸੁਖਬੀਰ ਸਿੰਘ ਬਾਦਲ ਤੋਂ ਲੈ ਕੇ ਔਰ ਚਰਨਜੀਤ ਸਿੰਘ ਚੰਨੀ ਤੋਂ ਲੈ ਕੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਕਸੂਤੇ ਟੰਗੇ ਗਏ ਨੇ। ਯਾਨੀ ਬੀਤੇ ਦੋ ਤਿੰਨ ਦਿਨਾਂ ਦੇ ਵਿੱਚ ਜਿਹੜਾ ਗੈਂਗਵਾਰ ਪੰਜਾਬ ਦੇ ਅੰਦਰ ਤੁਸੀਂ ਵੇਖਿਆ, ਰਾਣੇ ਦਾ ਕਤਲ ਹੁੰਦਾ ਤੇ ਉਸ ਤੋਂ ਵੀ ਪਹਿਲਾਂ ਕਈ ਵਾਰਦਾਤਾਂ ਹੁੰਦੀਆਂ ਨੇ ਔਰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਉਹਨਾਂ ਦੇ ਗੈਂਗਸਟਰਾਂ ਦੇ ਨਾਲ ਲਿੰਕ ਦੱਸੇ ਗਏ ਨੇ ਔਰ ਕਿਹੜੇ ਗੈਂਗਸਟਰ ਦੇ ਨਾਲ ਦੱਸੇ ਗਏ ਨੇ, ਪੂਰੀ ਖਬਰ ਤੁਹਾਡੇ ਨਾਲ ਅੱਜ ਸਾਂਝੀ ਕਰਾਂਗੇ, ਕਿਉਂਕਿ ਅਸਲ ਦੇ ਵਿੱਚ ਪੰਜਾਬ ਦੇ ਲੁਟੇਰੇ ਅੱਜ ਤੁਹਾਡੇ ਸਾਹਮਣੇ ਦਿਖਾਉਣ ਜਾ ਰਹੇ ਹਾਂ। ਪੂਰੇ ਪੰਜਾਬ ਭਰ ਦੇ ਵਿੱਚ ਬੀਤੀ ਰਾਤ ਵੱਡੀ ਤਰਥੱਲੀ ਮੱਚ ਗਈ ਹੈ, ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਔਰ ਦੂਜੇ ਪਾਸੇ ਅਰਵਿੰਦ ਕੇਜਰੀਵਾਲ, ਜਿਨ੍ਹਾਂ ਨੇ ਪੂਰੇ ਪੰਜਾਬ ਦੇ ਲੋਕਾਂ ਦੇ ਸਾਹਮਣੇ ਇਹ ਗੱਲ ਕਹੀ ਸੀ ਕਿ ਭਾਈ ਪੰਜਾਬ ਦੇ ਵਿੱਚੋਂ ਸੱਤ ਦਿਨ ਦਾ ਅਲਟੀਮੇਟਮ ਦਿੰਦੇ ਨੇ ਅਰਵਿੰਦ ਕੇਜਰੀਵਾਲ, ਕਿਉਂਕਿ ਉਹਨਾਂ ਨੂੰ ਹੀ ਦਰਅਸਲ ਦੇ ਵਿੱਚ ਅੱਜ ਕੱਲ ਪੰਜਾਬ ਦੇ ਮੁੱਖ ਮੰਤਰੀ ਮੰਨਿਆ ਜਾ ਰਿਹਾ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਪੰਜਾਬ ਦੇ ਲੋਕ ਤਾਂ ਵਿੱਚ ਇਹ ਵੀ ਕਹਿੰਦੇ ਆ, ਕਹਿੰਦੇ ਜੀ ਇਹ ਤਾਂ ਇੱਕ ਰਬੜ ਦੀ ਮੋਹਰ ਹੈ, ਵੈਸੇ ਪੰਜਾਬ ਦਾ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ। ਪਰ ਦੂਜੇ ਪਾਸੇ ਅਰਵਿੰਦ ਕੇਜਰੀਵਾਲ ਨੇ ਸਾਡੇ ਹੀ ਪੰਜਾਬ ਦੇ ਅੰਦਰ ਇੱਕ ਬਹੁਤ ਵੱਡਾ ਐਲਾਨ ਕਰ ਦਿੱਤਾ ਸੀ ਕਿ ਗੈਂਗਸਟਰ ਸਾਡੇ ਹੀ ਪੰਜਾਬ ਨੂੰ ਛੱਡ ਦੇਣ ਤੇ ਨਹੀਂ ਅਸੀਂ ਬਖਸ਼ਾਂਗੇ ਨਹੀਂ। ਪਰ ਇਹਦੇ ਉੱਤੇ ਬਹੁਤ ਵੱਡਾ ਖੁਲਾਸਾ ਅੱਜ ਤੁਹਾਡੇ ਸਾਹਮਣੇ ਕਰਨ ਜਾ ਰਹੇ ਹਾਂ ਕਿ ਅਸਲੀ ਗੇਮ ਕਿੱਥੋਂ ਖੇਡੀ ਜਾ ਰਹੀ ਸੀ, ਉਹੀ ਤੁਹਾਡੇ ਨਾਲ ਸਾਂਝੀ ਕਰਾਂਗੇ। ਔਰ ਜਿਹੜੇ ਪੰਜਾਬ ਦੇ ਲੁਟੇਰੇ, ਚਾਹੇ ਉਹ ਸੁਖਬੀਰ ਬਾਦਲ ਹੈ, ਚਾਹੇ ਚਰਨਜੀਤ ਸਿੰਘ ਚੰਨੀ ਹੈ, ਚਾਹੇ ਜੋ ਮਰਜ਼ੀ ਹੈ, ਪੂਰਾ ਸਾਫ਼ ਅੱਜ ਤੁਹਾਡੇ ਨਾਲ ਸਾਂਝਾ ਕਰ ਦੇਣਾ, ਕਿਉਂਕਿ ਮਾਮਲਾ ਬੜਾ ਗੰਭੀਰ ਹੈ। ਪੰਜਾਬ ਦੇ ਅੰਦਰ ਆਏ ਦਿਨ ਇੱਕ ਵੱਡੀ ਵਾਰਦਾਤ ਔਰ ਨਵੀਂ ਤੋਂ ਨਵੀਂ ਵਾਰਦਾਤ ਹੁੰਦੀ ਹੈ ਔਰ ਗੈਂਗਸਟਰ ਇੱਕ ਘੰਟੇ ਬਾਅਦ ਬੰਦਾ ਮਾਰਨ ਤੋਂ ਬਾਅਦ ਹੱਥ ਖੜਾ ਕਰਕੇ ਇਹ ਗੱਲ ਕਹਿੰਦੇ ਸੋਸ਼ਲ ਮੀਡੀਆ ਦੇ ਉੱਤੇ ਕਿ ਹਾਂ ਅਸੀਂ ਕੀਤਾ ਇਹ ਕੰਮ। ਪਰ ਪੰਜਾਬ ਦੀ ਸਰਕਾਰ ਦੇ ਨੱਕ ਦੇ ਥੱਲੇ ਜਿਹੜੀ ਕਾਨੂੰਨ ਵਿਵਸਥਾ ਹੈ, ਉਹਦੇ ਅੰਦਾਜ਼ੇ ਤਾਂ ਇਸੇ ਗੱਲ ਤੇ ਹੀ ਲੱਗ ਜਾਂਦੇ ਨੇ ਕਿ ਪਹਿਲਾਂ ਤਾਂ ਜੇਲ੍ਹਾਂ ਦੇ ਵਿੱਚ ਇੰਟਰਵਿਊ ਕੀਤੀ ਜਾਂਦੀ ਸੀ, ਕੋਈ ਵੀ ਗੈਂਗਸਟਰ ਸੀ, ਔਰ ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਉੱਤੇ ਸਿੱਧੇ ਤੌਰ ਤੇ ਉਹ ਐਲਾਨ ਵੀ ਕਰ ਦਿੰਦੇ ਨੇ ਕਿ ਅਸੀਂ ਮਾਰਿਆ, ਔਰ ਦੂਜੇ ਪਾਸੇ ਪੰਜਾਬ ਦੀ ਸਰਕਾਰ ਪੰਜਾਬ ਦੀ ਪੁਲਿਸ ਨੂੰ ਬਹੁਤ ਵੱਡਾ ਚੈਲੰਜ ਕਰ ਦਿੰਦੇ ਨੇ ਕਿ ਇਹ ਜਿਹੜੇ ਬੰਦੇ ਤੁਸੀਂ ਫੜ ਰਹੇ ਹੋ ਇਹ ਸਾਡੇ ਨਹੀਂ ਹੈ, ਇਹਨਾਂ ਨੂੰ ਤੁਸੀਂ ਵੈਸੇ ਹੀ ਮਾਰ ਰਹੇ ਹੋ, ਇਹ ਤਾਂ ਅਸੀਂ ਮਾਰਿਆ। ਪਰ ਦੂਜੇ ਪਾਸੇ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਿ ਉਹਨਾਂ ਦੇ ਗੈਂਗਸਟਰਾਂ ਦੇ ਨਾਲ ਲਿੰਕ ਕਿੱਦਾਂ ਜੁੜ ਜਾਂਦੇ ਨੇ, ਇਹ ਬਹੁਤ ਅਹਿਮ ਗੱਲ ਤੇ ਬੜੀ ਵੱਡੀ ਖਬਰ ਅੱਜ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਇਹ ਕੌਣ ਕਹਿ ਰਿਹਾ? ਪਹਿਲਾਂ ਮੈਂ ਤੁਹਾਨੂੰ ਇਹਦਾ ਇੱਕ ਵੀਡੀਓ ਸੁਣਾਉਂਗਾ, ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਗੈਂਗਸਟਰਾਂ ਨੂੰ ਅਸਾਮ ਤੋਂ ਕਿਵੇਂ ਲੈ ਕੇ ਆਉਂਦੇ ਨੇ ਔਰ ਉਸ ਤੋਂ ਬਾਅਦ ਕਹਿੰਦੇ ਜੀ ਉਹ ਚੋਣਾਂ ਦੇ ਦੌਰਾਨ ਜਿਹੜੀਆਂ ਹੁਣ ਸਰਬਸੰਮਤੀ ਚੋਣਾਂ ਹੋਈਆਂ ਨੇ, ਜ਼ਿਲ੍ਹਾ ਪ੍ਰੀਸ਼ਦ ਦੀਆਂ ਵੋਟਾਂ ਪਈਆਂ ਨੇ, ਇਹਨਾਂ ਦੇ ਹੀ ਵਿੱਚ ਆਪਣੇ ਗੈਂਗਸਟਰਾਂ ਤੋਂ ਕਹਿੰਦੇ ਜੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਫੋਨ ਕਰਾਉਂਦੇ ਨੇ ਤੇ ਵੋਟਾਂ ਲੋਕਾਂ ਨੂੰ ਪਾਉਣ ਦੇ ਲਈ ਅਪੀਲ ਵੀ ਕਰਵਾਉਂਦੇ ਆ ਤੇ ਧਮਕੀ ਵੀ ਦਵਾਉਂਦੇ ਨੇ। ਇਹ ਦੋਸ਼ ਮੁੱਖ ਮੰਤਰੀ ਤੇ ਔਰ ਦੂਜੇ ਪਾਸੇ ਪੰਜਾਬ ਦੀ ਸਰਕਾਰ, ਪੰਜਾਬ ਦੇ ਮੁੱਖ ਮੰਤਰੀ ਸਾਹਿਬ ਸੁਖਬੀਰ ਸਿੰਘ ਬਾਦਲ ਨੂੰ ਕਹਿੰਦੇ ਸੀ, ਪਰ ਦਰਅਸਲ ਦੇ ਵਿੱਚ ਸੁਖਬੀਰ ਬਾਦਲ ਵੀ ਕੋਈ ਘੱਟ ਨਹੀਂ ਹੈ ਔਰ ਦੂਜੀਆਂ ਧਿਰਾਂ ਨੇ ਜਿਹੜੀਆਂ ਉਹ ਵੀ ਕੋਈ ਘੱਟ ਨਹੀਂ ਹੈ। ਇਹੀ ਖਬਰ ਅੱਜ ਤੁਹਾਡੇ ਨਾਲ ਸਾਂਝੀ ਕਰਾਂਗੇ ਤੇ ਖਬਰ ਬੜੀ ਹੀ ਅਹਿਮ ਹੈ, ਇਹਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦੇਣਾ। ਔਰ ਅਸੀਂ ਉਸ ਤੋਂ ਬਾਅਦ ਪੰਜਾਬ ਦੀ ਸਰਕਾਰ ਬਾਰੇ ਇੱਕ ਵੱਡਾ ਖੁਲਾਸਾ ਕਰਨ ਜਾ ਰਹੇ ਹਾਂ, ਸੁਣੋ।
ਕੱਲ੍ਹ ਇਸ ਕਰਕੇ ਇੰਪੋਰਟੈਂਟ ਸੀਗਾ ਵੀ ਕੱਲ੍ਹ ਆ ਕੇ ਕੇਜਰੀਵਾਲ ਸਾਹਿਬ ਨੇ ਬਹੁਤ ਸਾਰੀਆਂ ਗੱਲਾਂ ਕੀਤੀਆਂ, ਪਰ ਜਿਹੜੇ ਪਾਸੇ ਗੱਲ ਕਰਨੀ ਚਾਹੀਦੀ ਸੀ, ਜਿਹੜਾ ਵਿਸ਼ਵਾਸ ਦਵਾ ਕੇ ਗਏ ਸੀ ਇਲੈਕਸ਼ਨਾਂ ਦੇ ਦੌਰਾਨ, ਬਾਈ ਇਲੈਕਸ਼ਨ ਦੇ ਦੌਰਾਨ ਤਰਨ ਤਾਰਨ ਦੇ ਵਿੱਚ ਉਹਨਾਂ ਨੇ ਸੱਤ ਨਵੰਬਰ ਨੂੰ ਜਿਹੜੇ ਬਿਆਨ ਦਿੱਤੇ ਸੀਗੇ, ਮੈਂ ਸੱਤ ਦਿਨ ਦਾ ਅਲਟੀਮੇਟਮ ਦੇਣਾ ਗੈਂਗਸਟਰਸ ਨੂੰ, ਜਾਂ ਤਾਂ ਗੈਂਗਸਟਰ ਛੱਡ ਜਾਣ ਪੰਜਾਬ, ਨਹੀਂ ਤਾਂ ਅਸੀਂ ਕਿਸੇ ਨੂੰ ਬਖਸ਼ਣਾ ਨਹੀਂ। ਉਹਦੇ ਬਾਅਦ ਸੱਤ ਨਵੰਬਰ ਤੋਂ ਅੱਜ ਤਾਈਂ ਜੋ ਕੁਝ ਹੋਇਆ ਉਹ ਸਾਰਿਆਂ ਤੋਂ ਲੁਕਿਆ ਨਹੀਂ। ਕੋਈ ਵੀ ਬੰਦਾ ਜਿਹੜਾ ਅੱਜ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਨਹੀਂ ਕਰਦਾ ਪੰਜਾਬ ਦੇ ਅੰਦਰ। ਕੱਲ੍ਹ ਇੱਕ ਗੈਂਗਸਟਰਸ ਦਾ ਮੈਂ ਨਾਂ ਲੈ ਕੇ ਉਹਨੂੰ ਮਸ਼ਹੂਰ ਨਹੀਂ ਕਰਨਾ ਚਾਹੁੰਦਾ, ਪਰ ਇੱਕ ਗੈਂਗਸਟਰ ਦਾ ਇੰਟਰਵਿਊ ਬਰਾਬਰ ਮੀਡੀਆ ਨੇ ਸੋਸ਼ਲ ਮੀਡੀਆ ਤੇ ਅਦਰਵਾਈਜ਼ ਟੀਵੀ ਚੈਨਲ ਦੇ ਉੱਤੇ ਬੜਾ ਉਹਨੂੰ ਦਿਖਾਇਆ ਗਿਆ। ਤੇ ਅੱਜ ਮੁੱਖ ਮੰਤਰੀ ਸਾਹਿਬ ਵੀ ਜਿਹੜੇ ਕੀ ਕਹਿ ਲਓਗੇ ਉਹਨੂੰ, ਮੈਂ ਮੁੱਖ ਮੰਤਰੀ ਦਾ ਕਹਿ ਕਹਿਣਾ ਹੀ ਹੈ, ਕੁਰਸੀ ਤੇ ਬਿਠਾ ਰੱਖਿਆ ਜਿਹਨਾਂ ਨੂੰ ਮੁਖੌਟੇ ਦੇ ਤੌਰ ਤੇ। ਭਗਵੰਤ ਮਾਨ ਜੀ ਨੇ ਵੀ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ। ਕਿਤੇ ਵੀ ਗੈਂਗਸਟਰ ਜਾਂ ਜਿਹੜੇ ਇੱਕ ਲਾਅ ਐਂਡ ਆਰਡਰ the situation Punjab 'ਚ ਬਣੀ ਹੈ, ਉਹਨਾਂ ਨੇ ਇਸ ਮਸਲੇ ਤੇ ਕੋਈ ਗੱਲ ਨਹੀਂ ਕੀਤੀ, ਹੋਰ ਹੀ ਗੱਲਾਂ ਕਰਕੇ ਤੁਰ ਗਏ। ਕੱਲ੍ਹ ਕਿਹੜੇ ਉਹਦੇ ਬਿਆਨ ਗੈਂਗਸਟਰਸ ਨੇ ਦਿੱਤੇ ਹੈ, ਉਹਨੇ ਬਿਆਨ ਦਿੱਤੇ ਹੈ ਇੱਕ ਹੋਰ ਗੈਂਗਸਟਰਸ ਨੂੰ ਅਸਾਮ ਤੋਂ ਲੈ ਕੇ ਆਈ ਪੰਜਾਬ ਪੁਲਿਸ ਡਿਊਰਿੰਗ ਦਾ ਜ਼ਿਲ੍ਹਾ ਪ੍ਰੀਸ਼ਦ ਵਾਲੇ ਇਲੈਕਸ਼ਨਾਂ ਦੇ ਦੌਰਾਨ, ਤੇ ਉਸ ਤੋਂ ਫੋਨ ਕਰਵਾਏ ਗਏ ਆਪਣੇ ਇਲਾਕੇ ਦੇ ਅੰਦਰ ਵੀ ਵੋਟਾਂ ਕਿਹਨੂੰ ਪਾਣੀ ਹੈ, ਧਮਕਾਇਆ ਗਿਆ ਜਾਂ ਅਪੀਲ ਕੀਤੀ ਗਈ। ਉਹ ਕੰਮ ਗੈਂਗਸਟਰਸ ਨੂੰ ਅਸਾਮ ਤੋਂ ਲੈ ਕੇ ਆਏ।
ਤਾਂ ਸੁਣ ਲਿਆ ਪੰਜਾਬ ਵਾਲੇ, ਇਹ ਸੀ ਸੁਨੀਲ ਜਾਖੜ।
ਬੀਜੇਪੀ ਦੇ ਪ੍ਰਧਾਨ, ਉਹਨਾਂ ਨੇ ਸਿੱਧਾ ਪੰਜਾਬ ਦੇ ਮੁੱਖ ਮੰਤਰੀ ਔਰ ਦੂਜੇ ਪਾਸੇ ਅਰਵਿੰਦ ਕੇਜਰੀਵਾਲ ਤੇ ਹੀ ਇਕੱਲੇ ਦੋਸ਼ ਨਹੀਂ ਲਾਏ, ਬਲਕਿ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਨੂੰ ਲੈ ਕੇ ਵੀ ਗੱਲ ਕਹੀ ਹੈ। ਔਰ ਦੂਜੇ ਪਾਸੇ ਬੀਤੇ ਦਿਨਾਂ ਦੇ ਵਿੱਚ ਜਿਹੜਾ ਕਤਲ ਰਾਣੇ ਦਾ ਹੋਇਆ, ਇਹਦੇ ਤੋਂ ਪੂਰਾ ਪੰਜਾਬ ਅੰਦਾਜ਼ਾ ਲਾ ਸਕਦਾ ਕਿ ਸਾਡੇ ਪੰਜਾਬ ਦੇ ਅੰਦਰ ਸਰਕਾਰ ਦਾ ਰੁਤਬਾ ਔਰ ਦੂਜੇ ਪਾਸੇ ਜੀ ਪ੍ਰਸ਼ਾਸਨ। ਦੇਖੋ, ਪ੍ਰਸ਼ਾਸਨ ਨੇ ਤਾਂ ਚਾਹੇ ਆਪਣਾ ਕੰਮ ਕਰ ਦਿੱਤਾ, ਪਰ ਇੱਕ ਪਾਸੇ ਉਹ ਲੋਕ ਕਹਿ ਰਹੇ ਨੇ, ਕਹਿੰਦੇ ਇਹ ਸਾਡੇ ਤਾਂ ਨਹੀਂ ਬੰਦੇ, ਅਸੀਂ ਮਾਰਿਆ ਉਸ ਬੰਦੇ ਨੂੰ, ਪਰ ਤੁਸੀਂ ਕੋਈ ਹੋਰ ਬੰਦੇ ਮਾਰ ਰਹੇ ਹੋ। ਕਿ ਇੱਥੇ ਸਾਡੀ ਪੰਜਾਬ ਦੀ ਸਰਕਾਰ ਦੇ ਮੂੰਹ ਤੇ ਤਮਾਚਾ ਨਹੀਂ? ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ, ਚਰਨਜੀਤ ਸਿੰਘ ਚੰਨੀ, ਜਿਹੜੇ ਅੱਜ ਕੱਲ੍ਹ ਬਲੌਗਰ ਬਣੇ ਹੋਏ ਨੇ, ਪੰਜਾਬ ਦੇ ਲੋਕਾਂ ਨੂੰ ਘੁਮਾਉਣ ਤੇ ਲੱਗੇ ਹੋਏ ਨੇ। ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ ਤੇ ਤਾਂ ਦੋਸ਼ ਲੱਗ ਹੀ ਚੁੱਕਿਆ ਕਿ ਉਹ ਅਸਾਮ ਤੋਂ ਇੱਕ ਗੈਂਗਸਟਰ ਨੂੰ ਲੈ ਕੇ ਆਉਂਦੇ ਨੇ ਔਰ ਦੂਜੇ ਪਾਸੇ ਉਹ ਧਮਕੀਆਂ ਦਵਾ ਦਿੰਦੇ ਨੇ। ਇਸ ਲਾਈਨ ਦੇ ਵਿੱਚ ਦਰਅਸਲ ਦੇ ਵਿੱਚ ਸੁਖਬੀਰ ਬਾਦਲ ਹੋਵੇ, ਚਾਹੇ ਪੰਜਾਬ ਦਾ ਕੋਈ ਵੀ ਨੇਤਾ ਹੋਵੇ, ਅੱਜ ਤੱਕ ਕੋਈ ਨਿਰਪੱਖ ਵੋਟਾਂ ਨਹੀਂ ਹੋਈਆਂ, ਕਿਉਂਕਿ ਇਹਦੇ ਵਿੱਚ ਦਰਅਸਲ ਦੇ ਵਿੱਚ ਗੈਂਗਸਟਰਾਂ ਨੂੰ ਹੀ ਵਰਤਿਆ ਜਾਂਦਾ। ਇੱਕ ਇੱਕ ਕੜੀ ਜੁੜਦੀ ਜਾ ਰਹੀ ਹੈ। ਪੰਜਾਬ ਦੀ ਸਰਕਾਰ ਦੇ ਸਾਹਮਣੇ ਵੱਡੇ ਵੱਡੇ ਕਾਂਡ ਹੋ ਰਹੇ ਨੇ, ਪਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਸ ਗੱਲ ਦਾ ਜਵਾਬ ਦੇਣ। ਇੱਕ ਤਾਂ ਦੇਖੋ, ਅਰਵਿੰਦ ਕੇਜਰੀਵਾਲ ਨੂੰ ਲੈ ਕੇ ਬਹੁਤ ਵੱਡਾ ਰੌਲਾ ਪੈ ਰਿਹਾ ਕਿ ਪੰਜਾਬ ਦਾ ਮੁੱਖ ਮੰਤਰੀ, ਅਸੀਂ ਪੰਜਾਬ ਦੇ ਲੋਕਾਂ ਨੇ ਭਗਵੰਤ ਮਾਨ ਨੂੰ ਚੁਣਿਆ ਸੀ, ਪਰ ਦੂਜੇ ਪਾਸੇ ਅਰਵਿੰਦ ਕੇਜਰੀਵਾਲ ਐਲਾਨ ਤਾਂ ਕਰ ਜਾਂਦੇ ਨੇ, ਕਹਿੰਦੇ ਜੀ ਉਹ ਤਾਂ ਹੁਣ ਜੋਗੀ ਦੀ ਰੀਸ ਕਰਦੇ ਨੇ, ਪਰ ਜੋਗੀ ਵਾਲੇ ਕੰਮ ਨਹੀਂ ਹੋ ਰਹੇ, ਕਿਉਂਕਿ ਯੂਪੀ ਦੇ ਵਿੱਚ ਯੋਗੀ ਆਦਿੱਤਿਆਨਾਥ ਨੇ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜਾ ਕਿ ਇਸ ਤਰ੍ਹਾਂ ਦਾ ਗੁੰਡਾਵਾਦ ਸੀ, ਉਹਨਾਂ ਦੇ ਲੱਕ ਤੋੜ ਦਿੱਤਾ, ਉਹਨਾਂ ਨੂੰ ਨੱਥ ਪਾ ਲਈ ਸੀ। ਔਰ ਸਾਡੇ ਪੰਜਾਬ ਦੇ ਅੰਦਰ ਯੂਪੀ ਬਿਹਾਰ ਤੋਂ ਜ਼ਿਆਦਾ ਗੈਂਗਵਾਰ ਹੋ ਰਹੀ ਹੈ। ਤਾਂ ਹੁਣ ਸਰਕਾਰ ਆ ਜਿਹੜੀ, ਇਹ ਤਾਂ ਕਟਹਿਰੇ ਦੇ ਵਿੱਚ ਖੜੀ ਹੈ, ਕਿਉਂਕਿ ਦੋਸ਼ ਮੁੱਖ ਮੰਤਰੀ ਤੇ ਵੀ ਲੱਗੇ ਨੇ ਕਿ ਇਹ ਗੈਂਗਸਟਰਾਂ ਦੇ ਨਾਲ ਇਹਨਾਂ ਦੇ ਸੰਬੰਧ ਨੇ। ਪਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ, ਚਰਨਜੀਤ ਸਿੰਘ ਚੰਨੀ ਆ, ਰਾਜਾ ਵੜਿੰਗ ਆ, ਬਹੁਤ ਸਾਰੇ ਨੇਤਾ ਇਹਨਾਂ ਦੇ ਜਿਨ੍ਹਾਂ ਦੇ ਉੱਤੇ ਦੋਸ਼ ਪਹਿਲਾਂ ਤੋਂ ਲੱਗਦੇ ਆਏ ਨੇ। ਤਾਂ ਕੀ ਇਹਦੇ ਵਿੱਚ ਪੰਜਾਬ ਦੇ ਲੋਕ ਪਿਸਣਗੇ? ਪੰਜਾਬ ਦੀ ਨੌਜਵਾਨੀ ਮਰੂਗੀ? ਕਿਉਂਕਿ ਇਹਦੇ ਉੱਤੇ ਲਾਅ ਐਂਡ ਆਰਡਰ ਜਾਂ ਫਿਰ ਪੁਲਿਸ ਵਿਵਸਥਾ, ਕਾਨੂੰਨ ਵਿਵਸਥਾ ਕਹਿ ਲਓ, ਇਹ ਠੀਕ ਨਹੀਂ ਹੈ ਪੰਜਾਬ ਦੇ ਅੰਦਰ। ਇਹ ਤਾਂ ਗੱਲ ਸਾਨੂੰ ਮੰਨਣੀ ਪੈਣੀ ਹੈ, ਕਿਉਂਕਿ ਹਰ ਨਵੇਂ ਆਏ ਦਿਨ ਇੱਕ ਵਾਰਦਾਤ ਹੋ ਜਾਂਦੀ ਹੈ। ਅੱਜ ਵੀ ਇੱਕ ਐਨਕਾਊਂਟਰ ਹੋਇਆ, ਉਹਦੇ ਤੇ ਵੀ ਦੇਖੋ ਜਾਨ ਵਾਲੇ ਦੀ ਜਾਨ ਤਾਂ ਚਲੀ ਗਈ ਹੈ, ਪਰ ਬਾਅਦ ਦੇ ਵਿੱਚ ਵੀ ਉਸ ਤੇ ਕਾਰਵਾਈ ਨਹੀਂ ਹੁੰਦੀ। ਬਹੁਤ ਸਾਰੇ ਪੰਜਾਬ ਦੇ ਲੋਕਾਂ ਦੇ ਸ਼ਰੇਆਮ ਐਨਕਾਊਂਟਰ ਹੁੰਦੇ, ਅਕਸਰ ਤੁਸੀਂ ਵੇਖੇ ਨੇ, ਪਰ ਕਿਸੇ ਨੂੰ ਇਨਸਾਫ ਨਹੀਂ ਮਿਲਦਾ। ਇਹਦੇ ਉੱਤੇ ਸਾਡੀ ਅਪੀਲ ਸਾਡੇ ਹੀ ਪੰਜਾਬ ਦੇ ਮੁੱਖ ਮੰਤਰੀ ਨੂੰ ਆ, ਕਿ ਸਾਡੇ ਪੰਜਾਬ ਦੇ ਅੰਦਰ, ਕਮ ਸੇ ਕਮ ਪੰਜਾਬ ਦੇ ਅੰਦਰ ਤੁਸੀਂ ਆਪਣੀ ਇੱਕ ਐਸੀ ਮਜ਼ਬੂਤ ਛਵੀ ਬਣਾ ਲਈ ਹੈ ਔਰ ਇਹਦੇ ਉੱਤੇ ਹੁਣ ਕੋਈ ਐਸਾ ਕਾਨੂੰਨ ਬਣਾਓ ਕਿ ਪੰਜਾਬ ਭਰ ਦੇ ਵਿੱਚ ਜਿਵੇਂ ਪਹਿਲਾਂ ਅਕਾਲੀਆਂ ਨੇ ਜਾਂ ਕਾਂਗਰਸ ਨੇ ਪੰਜਾਬ ਦੀ ਬਰਬਾਦੀ ਤਾਂ ਦੇਖੋ ਕੀਤੀ ਹੈ, ਅਸੀਂ ਕਹਿੰਦੇ ਹਾਂ ਕਿ ਭਾਈ ਤੁਹਾਡੀ ਇੱਧਰ ਨੂੰ ਨਾ ਜਿਹੜੀ ਕਿ ਲਾਈਨ ਜਾਵੇ, ਪੰਜਾਬ ਦੇ ਲੋਕ ਤੁਹਾਡੇ ਨਾਲ ਜੁੜੇ ਰਹਿਣ। ਇਸ ਉੱਤੇ ਕਾਨੂੰਨ ਬਣਾ ਕੇ ਸਾਡੇ ਪੰਜਾਬ ਦੇ ਵਿੱਚੋਂ ਗੁੰਡਾਵਾਦ, ਗੈਂਗਵਾਰ ਜਾਣਾ ਚਾਹੀਦਾ। ਤਾਂ ਤੁਹਾਡਾ ਇਹਨਾਂ ਗੱਲਾਂ ਤੇ ਕੀ ਕਹਿਣਾ, ਕਮੈਂਟ ਜ਼ਰੂਰ ਕਰਿਓ ਔਰ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।